ਆਹ ਦੋਨੇ ਬੰਦਿਆਂ ਦੀ ਗੱਲਾਂ ਕਰਦੇ ਦੀ ਆਵਾਜ਼ ਨਹੀਂ ਆ ਰਹੀ, ਲੇਕਿਨ ਇੰਨਾ ਤਾਂ ਪਤਾ ਹੈ ਕਿ ਜੇ ਲੜ ਰਹੇ ਨੇ, ਜਿੱਦਾਂ ਦੇ ਇਸ਼ਾਰੇ ਕਰ ਰਹੇ ਨੇ, ਜਿੱਦਾਂ ਦੇ ਇਹਨਾਂ ਦੇ ਫੇਸ ਐਕਸਪ੍ਰੈਸ਼ਨ ਨੇ, ਜਿੱਦਾਂ ਬੋਲ ਰਹੇ ਨੇ, ਗਾਲਾਂ ਤਾਂ ਇਹ ਕੱਢ ਰਹੇ ਹੋਣਗੇ। ਕਹਿੰਦੇ ਸਰ ਕੋਈ ਲੜਾਈ ਹੋ ਜਾਵੇ ਤੇ ਗਾਲਾਂ ਨਾ ਹੋਣ, ਇਦਾਂ ਤਾਂ ਸਰ ਹੁੰਦਾ ਹੀ ਨਹੀਂ, ਮਜ਼ਾ ਨਹੀਂ ਆਉਂਦਾ ਕਹਿੰਦੇ, ਹਨਾ। ਜਦੋਂ ਅੰਦਰੋਂ ਕਹਿੰਦੇ ਕਿਸੇ ਦੇ ਲਈ ਕਹਿੰਦੇ ਜੀ ਮਾਂ ਦੀ, ਭੈਣ ਦੀ, ਉਹਦੀ ਰਿਸ਼ਤੇਦਾਰਾਂ ਦੀ, ਉਹਦੇ ਬਾਰੇ ਕੁਝ ਗੰਦੀ ਗੰਦੀ ਗਾਲਾਂ ਨਾ ਦੇਣ ਜਦੋਂ ਤੱਕ, ਉਦੋਂ ਤੱਕ ਕਹਿੰਦੇ ਫੀਲ ਨਹੀਂ ਆਉਂਦੀ। ਕੋਈ ਵਧੀਆ ਗੱਲ ਹੈ ਨਹੀਂ ਗਾਲਾਂ ਦੇਣਾ, ਨੈਗੇਟਿਵਿਟੀ ਹੀ ਫੈਲਦੀ ਹੈ। ਬਟ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਤਾਂ ਉਹੀ ਗੱਲ ਹੈ, ਪਿਆਰ ਵਿੱਚ ਵੀ ਗਾਲਾਂ ਕੱਢ ਦਿੰਦੇ ਨੇ, ਲੜਾਈ 'ਚ ਤਾਂ ਕੱਢਦੇ ਕੱਢਦੇ ਨੇ, ਪਿਆਰ ਪਿਆਰ 'ਚ ਵੀ ਗਾਲਾਂ ਕੱਢੀ ਜਾਂਦੇ ਨੇ, ਯਾਰ ਦੋਸਤ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਨੇ, ਹੈ ਨਾ। ਦੋ ਯਾਰ ਆਪਣੇ ਇੱਕ ਯਾਰ ਨੂੰ ਕਹਿੰਦਾ, ਇੱਕ ਯਾਰ ਦੂਜੇ ਯਾਰ ਨਾਲ ਗੱਲ ਕਰਦਾ, ਓਏ ਅੱਜ ਫਾਦਰਸ ਡੇ ਥਾ, ਤੂਨੇ ਪਾਪਾ ਕੋ ਵਿਸ਼ ਨਹੀਂ ਕੀਆ, ਬੇਟੇ ਬਣਾਏ ਹੋਏ ਨੇ। ਚਲੋ ਉਹ ਤਾਂ ਫੇਰ ਵੀ ਚਲੋ ਹਾਸੀਆਂ ਖੇਡੀਆਂ ਹੋ ਗਈਆਂ, ਲੇਕਿਨ ਗਾਲਾਂ ਆਬਵੀਅਸ ਜਿਹੀ ਗੱਲ ਹੈ ਨੈਗੇਟਿਵਿਟੀ ਲਿਆਂਦੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ, ਕਿਸੇ ਹੋਰ ਦੀ ਜ਼ਿੰਦਗੀ ਦੇ ਵਿੱਚ। ਤੇ ਜਦੋਂ ਕਿਸੇ ਨੂੰ ਗਾਲ ਦੇ ਦਿੰਦੇ ਹੋ ਫਿਰ ਸੁਣਿਆ ਨਹੀਂ ਜਾਂਦਾ ਲੇਕਿਨ, ਹੈ ਨਾ, ਫਿਰ ਕਹਿੰਦੇ ਜੀ ਮੇਰੀ ਮਾਂ ਕੋ ਕਿਸ ਨੇ ਗਾਲ ਕੈਸੇ ਦੇ ਦੀ। ਦੋਸਤੋ ਇੱਕ ਵੱਖਰਾ Survey ਆਇਆ ਹੈ, ਅਸੀਂ ਕਾਫੀ ਤਰ੍ਹਾਂ ਦੀ ਖਬਰਾਂ ਪੜ੍ਹਦੇ ਹਾਂ, ਇੱਕ ਵੱਖਰਾ ਜਿਹਾ Survey ਸਾਡੇ ਕੋਲ ਦੇਖਣ ਚ ਆਇਆ ਹੈ ਜਿਹਦੇ 'ਚ ਭਾਰਤ ਦੀਆਂ ਸਭ ਤੋਂ ਜ਼ਿਆਦਾ ਗਾਲਾਂ ਦੇਣ ਵਾਲੀਆਂ ਸਟੇਟਾਂ ਯੂਟੀਆਂ ਤੇ ਸਭ ਤੋਂ ਘੱਟ ਗਾਲਾਂ ਦੇਣ ਵਾਲੀਆਂ ਸਟੇਟਾਂ ਯੂਟੀਆਂ ਬਾਰੇ ਗੱਲ ਕੀਤੀ ਹੈ। ਤੇ ਦੋਸਤੋ ਪੰਜਾਬ ਦੀ ਸੈਕਿੰਡ ਰੈਂਕ ਆਈ ਹੈ ਤੇ ਕੋਈ ਵੱਡੀ ਖੁਸ਼ੀ ਵਾਲੀ ਗੱਲ ਨਹੀਂ ਹੈ, ਗਾਲਾਂ ਕੱਢਣ ਦੇ ਮਾਮਲੇ 'ਚ ਪੰਜਾਬੀ ਦੂਜੇ ਨੰਬਰ ਤੇ ਨੇ। ਪਹਿਲੇ ਤੇ ਕੌਣ ਹੈ, ਸਭ ਤੋਂ ਘੱਟ ਥੱਲੇ ਕੌਣ ਹੈ, ਉਹਨਾਂ ਬਾਰੇ ਦੋਸਤੋ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਤੇ Survey ਕਿਹਨੇ ਕੀਤਾ ਉਹਦੇ ਬਾਰੇ ਵੀ। ਤਾਂ ਦੋਸਤੋ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਸਵਾਗਤ ਹੈ ਪੰਜਾਬ ਅੱਡਾ ਚੌਵੀ ਸੱਤ ਤੇ, ਮੇਰਾ ਨਾਮ ਹੈ ਗਗਨ। ਪੰਜਾਬ ਦੇ ਕਿਸੇ ਵੀ ਸਰਕਾਰੀ ਪੇਪਰ ਦੀ ਤਿਆਰੀ ਕਰੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਡੇਲੀ ਸਵੇਰੇ ਇਸ ਚੈਨਲ ਤੇ ਹੁੰਦੀ ਹੈ ਨੌਂ ਏ ਐਮ ਕਰੰਟ ਅਫੇਅਰ ਦੀ ਕਲਾਸ ਤੇ ਰਾਤੀ ਨੌਂ ਪੀ ਐਮ ਹੁੰਦੀ ਹੈ ਸਟੈਟਿਕ ਜੀਕੇ ਦੀ ਕਲਾਸ। ਕਾ ਕਦੇ ਤੁਸੀਂ ਸੋਚਿਆ ਹੈ ਕਿ ਤੁਸੀਂ ਕਿਸੇ ਨੂੰ ਗਾਲ ਕੱਢੀ ਹੋਵੇ ਤੇ ਉਹਨੇ ਤੁਹਾਡੇ ਅਗੇਂਸਟ ਐਫ ਆਈ ਆਰ ਕਰਤਾ ਹੋਵੇ? ਕੀ ਲੱਗਦਾ ਕੀ ਲਾਅ ਹੋਊਗਾ ਇੰਡੀਆ ਦੇ ਵਿੱਚ? ਗਾਲ ਕੱਢਣ ਤੇ ਕੰਪਲੇਂਟ ਕੀਤੀ ਜਾ ਸਕਦੀ ਹੈ ਕਿ ਨਹੀਂ? ਉਹਦੇ ਬਾਰੇ ਵੀ ਗੱਲ ਕਰਾਂਗੇ। ਆਓ ਤੁਹਾਨੂੰ ਲੈ ਕੇ ਚੱਲਦਾ ਮੈਂ Survey ਵੱਲ। ਤਾਂ ਦੋਸਤੋ ਇਹ ਨੇ, ਇਹਨਾਂ ਦਾ ਨਾਮ ਹੈ ਸੁਨੀਲ ਜਗਲਾਨ, ਤੇ ਗਿਆਰਾਂ ਸਾਲ ਤੋਂ ਇਹ Survey ਕਰ ਰਹੇ ਸੀਗੇ। ਇਹ ਲਿਖੇ ਤੇ ਧਿਆਨ ਨਾ ਦਿਓ, ਮੈਂ ਜੋ ਬੋਲ ਰਿਹਾ ਉਹ ਤੇ ਧਿਆਨ ਦਿਓ। ਗਿਆਰਾਂ ਸਾਲ ਤੋਂ ਇਹ Survey ਕਰ ਰਹੇ ਸੀਗੇ ਦੋਸਤੋ, ਰੋਹਤਕ ਤੋਂ ਬਿਲੋਂਗ ਕਰਦੇ ਨੇ, ਹਰਿਆਣਾ ਤੋਂ। ਤਾਂ ਇਹਨਾਂ ਨੇ Survey ਕੀਤਾ, ਨਾਮ ਸੀਗਾ Survey ਦਾ ਗਾਲੀ ਬੰਦ ਘਰ ਅਭਿਆਨ, ਵੀ ਨੋ ਅਬਿਊਜ਼ ਹੋਮ ਕੈਂਪੇਨ, ਘਰਾਂ 'ਚ ਗਾਲੀਆਂ ਨਹੀਂ ਹੋਣੀ ਚਾਹੀਦੀ। ਇਹ ਦੋਸਤੋ ਇੱਕ ਫਾਊਂਡੇਸ਼ਨ ਹੈ, ਸੈਲਫੀ ਵਿਦ ਡਾਟਰ ਫਾਊਂਡੇਸ਼ਨ, ਨਾਲ ਹੀ ਨਾਲ ਪ੍ਰੋਫੈਸਰ ਨੇ, ਪ੍ਰੈਕਟਿਸ ਕਰ ਰਹੇ ਨੇ ਐਟ ਮਹਰਿਸ਼ੀ ਦਇਆਨੰਦ ਯੂਨੀਵਰਸਿਟੀ। ਤਾਂ ਇਹਨਾਂ ਨੇ ਪਿਛਲੇ ਗਿਆਰਾਂ ਸਾਲਾਂ ਤੋਂ, ਸਾਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਤੱਕ ਦੋਸਤੋ ਇਹ Survey ਕੀਤਾ। Survey ਛੋਟਾ ਮੋਟਾ Survey ਨਹੀਂ ਕੀਤਾ, Survey 'ਚ ਦੋਸਤੋ ਹਜ਼ਾਰਾਂ ਬੰਦਿਆਂ ਦਾ Survey ਕੀਤਾ ਤੇ ਉਹਦੇ 'ਚ ਪਾਇਆ ਗਿਆ ਕਿ ਸਭ ਤੋਂ ਘੱਟ ਜਿਹੜੀਆਂ ਗਾਲਾਂ ਦਿੱਤੀਆਂ ਜਾਂਦੀਆਂ ਨੇ ਉਹ ਜੰਮੂ ਕਸ਼ਮੀਰ 'ਚ ਦਿੱਤੀਆਂ ਜਾਂਦੀਆਂ ਨੇ ਪੂਰੇ ਭਾਰਤ ਭਰ ਦੇ ਵਿੱਚ। ਯੈਸ, ਕਸ਼ਮੀਰੀ ਪੀਪਲ ਬਿਲਕੁਲ ਹੀ ਦੋਸਤੋ ਬਿਲਕੁਲ ਬਾਟਮ ਆਫ the list ਸੀਗੇ, ਸਿਰਫ ਪੰਦਰਾਂ ਪਰਸੈਂਟ ਲੋਕ ਗਾਲਾਂ ਦਿੰਦੇ ਸੀਗੇ।
ਇਹਨਾਂ ਨੇ ਹਰ ਸਟੇਟ ਦੇ ਹਜ਼ਾਰਾਂ, ਦਸ ਦਸ ਹਜ਼ਾਰ, ਟੈਨਸ ਆਫ ਥਾਊਜ਼ੈਂਡਸ ਬੰਦਿਆਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਦਾ Survey ਕੀਤਾ ਹੈ। ਤੇ ਕਦੇ ਸੋਚੇ ਸੁਣਿਆ ਵੀ ਨਹੀਂ ਹੋਊਗਾ। ਕਹਿੰਦੇ ਸਰ ਕਸ਼ਮੀਰੀ ਬੰਦਾ ਗਾਲਾਂ ਦਿੰਦਾ ਹੋਵੇ। ਮੈਂ ਇੰਸਟਾਗ੍ਰਾਮ ਤੇ ਦੇਖਦਾ ਸੀਗਾ, ਇਹ ਲਿਖਿਆ ਜਦੋਂ ਸੀਗਾ ਕਿਤੇ ਕਿ ਕਸ਼ਮੀਰੀ ਲੋਕੀ ਸਭ ਤੋਂ ਘੱਟ ਗਾਲਾਂ ਦਿੰਦੇ ਨੇ, ਕਹਿੰਦੇ ਉਹਨਾਂ ਦੀ ਸਮਝ ਹੀ ਨਹੀਂ ਆਉਂਦੀ, ਗਾਲ ਵੀ ਦੇਤੀ ਕਿ ਨਹੀਂ ਸਮਝ ਹੀ ਨਹੀਂ ਆਈ। ਐਨੀਵੇ, ਦੂਜੇ ਨੰਬਰ ਤੇ ਰਿਹਾ ਪੰਜਾਬ, ਤੁਹਾਨੂੰ ਪਤਾ ਹੀ ਆ, ਉਹ ਬਾਕੀ ਗੱਲ ਕਰਦੇ ਤਾਂ ਪੰਜਾਬ ਆਉਂਦਾ ਦੂਜੇ ਨੰਬਰ ਤੋਂ ਅਠੱਤਰ ਪਰਸੈਂਟ ਤੇ, ਤੀਜੇ ਤੇ ਚੌਥੇ ਨੰਬਰ ਤੇ, ਮਤਲਬ ਇਕੱਠਾ ਹੀ ਲਾ ਲਓ ਤੁਸੀਂ, ਥਰਡ ਨੰਬਰ ਤੇ ਦੋ ਨੇ, ਯਾਨੀ ਕਿ ਉੱਤਰ ਪ੍ਰਦੇਸ਼ ਤੇ ਦੋਸਤੋ ਬਿਹਾਰ ਚੁਹੱਤਰ ਚੁਹੱਤਰ ਪਰਸੈਂਟ। ਉਹ ਤੋਂ ਬਾਅਦ ਆਉਂਦਾ ਨਾਮ ਰਾਜਸਥਾਨ ਦਾ, ਉਹ ਤੋਂ ਬਾਅਦ ਆਉਂਦਾ ਨਾਮ ਹਰਿਆਣੇ ਦਾ, ਫਿਰ ਮਹਾਰਾਸ਼ਟਰ, ਫਿਰ ਗੁਜਰਾਤ, ਫਿਰ ਮੱਧ ਪ੍ਰਦੇਸ਼ ਤੇ ਫਿਰ ਉੱਤਰਾਖੰਡ। ਗੈਸ ਕਰਨਾ ਚਾਹੋਗੇ ਟੌਪ ਕਿਹਨੇ ਕੀਤਾ? ਦਿੱਲੀ ਕਦੇ ਆਓ ਨਾ, ਦਿੱਲੀ ਵਾਲੇ ਇਸ ਚੀਜ਼ ਨੂੰ ਪ੍ਰਾਊਡ ਮੰਨਦੇ ਨੇ, ਕਹਿੰਦੇ ਦਿੱਲੀ ਸੇ ਹੈ। ਜੀ ਹਾਂ, ਦਿੱਲੀ ਦੋਸਤੋ ਟੌਪ ਕਰਦਾ ਹੈ ਗਾਲਾਂ ਕੱਢਣ ਦੇ ਮਾਮਲੇ 'ਚ। ਹੁਣ ਦੂਜਾ ਸਵਾਲ ਤੁਹਾਡਾ ਕਿ ਕਿਆ ਸਰ ਗਾਲਾਂ ਕੱਢ ਕੇ ਐਫ ਆਈ ਆਰ ਕੀਤਾ ਜਾ ਸਕਦਾ ਹੈ? ਐਫ ਆਈ ਆਰ ਵੀ ਹੋ ਜਾਊਗਾ ਲੇਕਿਨ ਖਾਰਿਜ ਹੋ ਜਾਊਗਾ, ਕਿਉਂਕਿ ਕੋਈ ਵੀ ਇਦਾਂ ਦਾ ਦੋਸਤੋ ਧਾਰਾ ਗਿਵਨ ਨਹੀਂ ਹੈ ਕਿ ਜੀ ਗਾਲਾਂ ਕੱਢਦੇ ਕੱਢਣ ਕਰਕੇ ਤੁਹਾਨੂੰ ਐਫ ਆਈ ਆਰ ਤੁਹਾਡੇ ਲਈ ਕਰਤਾ ਹੋਵੇ। ਹਾਂ, ਕਿਸੇ ਨੇ ਗਾਲਾਂ ਕੱਢਤੇ ਕੱਢਤੇ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਮਾਰਨ ਦੀ ਧਮਕੀ ਦਿੱਤੀ, ਤੁਹਾਡਾ ਮਾਨਹਾਨੀ ਕੀਤਾ, ਤੁਹਾਡਾ ਬਾਰੇ ਠੀਕ ਹੈ ਜੀ ਕੁਝ ਫਾਲਸ ਇਨਫੋਰਮੇਸ਼ਨ ਫੈਲਾਈ, ਉਹਦੇ ਲਈ ਐਫ ਆਈ ਆਰ ਹੈ, ਲੇਕਿਨ ਸਿਰਫ ਗਾਲਾਂ ਲਈ ਕੋਈ ਐਫ ਆਈ ਆਰ ਨਹੀਂ ਹੈ। ਤਾਂ ਇੱਕ ਕੇਸ ਸੀਗਾ ਦੋਸਤੋ, ਦੇਖ ਸਕਦੇ ਹੋ ਮਈ ਸੱਤ ਦੋ ਹਜ਼ਾਰ ਉੱਨੀ, ਬੰਬੇ ਹਾਈ ਕੋਰਟ ਨੇ ਕਿਹਾ ਕਿ ਗਾਲਾਂ ਕੱਢਣਾ ਕ੍ਰਾਈਮ ਨਹੀਂ ਹੈ। ਕਾਂਸਟੇਬਲ ਨੇ ਇੱਕ ਐਫ ਆਈ ਆਰ ਕੀਤੀ ਸੀ ਇੱਕ ਬੱਚੇ ਦੇ ਖਿਲਾਫ, ਕਾਂਸਟੇਬਲ ਨੇ ਬੱਚੇ ਦੇ ਖਿਲਾਫ ਐਫ ਆਈ ਆਰ ਕੀਤੀ ਸੀ, ਵਾਹ ਏ ਤੇਰੇ ਸ਼ੇਰਾ। ਤਾਂ ਦੋਸਤੋ ਬੰਬੇ ਹਾਈ ਕੋਰਟ ਦਾ ਦੋਸਤੋ ਇਹ ਫੈਸਲਾ ਸੀਗਾ ਟਾਈਮਸ ਆਫ ਇੰਡੀਆ ਦਾ ਕਿ ਗਾਲਾਂ ਕੱਢਣ ਨਾਲ ਕੋਈ ਵੀ ਦੋਸਤੋ ਐਫ ਆਈ ਆਰ ਨਹੀਂ ਹੁੰਦੀ। ਲੇਕਿਨ ਇਹਦਾ ਮਤਲਬ ਇਹ ਨਹੀਂ ਗਾਲਾਂ ਨਹੀਂ ਕੱਢਣੀ, ਮਤਲਬ ਗਾਲਾਂ ਕੱਢਣੀਆਂ। ਦੇਖੋ ਸਿੰਪਲ ਜੀ ਗੱਲ ਹੈ, ਛੋਟੇ ਬੱਚੇ ਹੋਣ ਅੱਡ ਗੱਲ ਹੋਵੇ, ਸਕੂਲ ਵਾਲੇ ਅੱਜਕੱਲ੍ਹ ਬਹੁਤ ਗੰਦੀਆਂ ਗੰਦੀਆਂ ਗਾਲਾਂ ਦਿੰਦੇ ਨੇ। ਸਕੂਲ ਵਾਲੇ ਬੱਚਿਆਂ ਦੀ ਗੱਲ ਕਰੋ, ਤੁਸੀਂ ਵੀ ਸਕੂਲ 'ਚ ਰਹਿ ਚੁੱਕੇ ਹੋ ਕਦੇ ਨਾ ਕਦੇ, ਤੁਸੀਂ ਵੀ ਦਿੱਤੀਆਂ ਨੇ, ਮੈਂ ਵੀ ਦਿੱਤੀਆਂ ਨੇ, ਕੋਈ ਅਸੀਂ ਅਛੂਤੇ ਨਹੀਂ ਇਹਨਾਂ ਚੀਜ਼ਾਂ ਤੋਂ, ਹੈ ਨਾ। ਟੀਵੀ ਸੀਰੀਜ਼ ਅੱਜਕੱਲ੍ਹ ਦੇਖ ਲਓ, ਪਿਕਚਰਾਂ ਦੇਖ ਲਓ, ਇੱਕ ਸ਼ੋਅ ਆਉਂਦਾ ਸੀਗਾ ਇੱਕ ਰੋਡੀਜ਼ ਕਰਕੇ, ਉਹਦੇ 'ਚ ਗਾਲਾਂ ਕੱਢਦੇ ਉਹ ਲੈ ਭਾਈ ਉਹ ਐਂ ਕਹਿਤਾ ਉਹਨੇ। But this is not something to be cool of. ਮਤਲਬ ਇਹਦੇ ਲਈ ਇਸ ਚੀਜ਼ਾਂ ਤੋਂ ਜੇ ਸਾਨੂੰ ਕੂਲ ਮਹਿਸੂਸ ਹੋ ਰਿਹਾ ਹੈ ਤਾਂ ਅਸੀਂ ਬਹੁਤ ਹੀ ਗਲਤ ਰਾਹ ਤੇ ਚੱਲੇ ਹੋਏ ਹਾਂ। ਕਿਸੇ ਨੂੰ ਗਾਲ ਦੇ ਕੇ ਆਪਣਾ ਕੰਮ ਕਢਵਾ ਰਹੇ ਹੋ, ਫਿਊਚਰ ਵਿੱਚ ਤੁਹਾਡਾ ਜ਼ਿਆਦਾ ਕੋਈ ਸਾਫ਼ ਹੈ ਨਹੀਂ। ਤਾਂ ਇਹਨਾਂ ਗੱਲਾਂ ਨੂੰ ਦੋਸਤੋ ਜ਼ਰੂਰ ਧਿਆਨ ਰੱਖਿਓ ਤੇ ਤੁਹਾਡੇ ਕਿੱਦਾਂ ਦੇ ਓਪੀਨੀਅਨ ਨੇ ਉਹਨੂੰ ਜ਼ਰੂਰ ਦੋਸਤੋ ਇੱਕ ਵਾਰ ਕਮੈਂਟਾਂ 'ਚ ਦੱਸਿਓ। ਤੇ ਜੇ ਦੋਸਤੋ ਸਰਕਾਰੀ ਪੇਪਰਾਂ ਦੀ ਤਿਆਰੀ ਕਰ ਰਹੇ ਹੋ ਪੰਜਾਬ ਦੀ, ਤਾਂ ਦੋਸਤੋ ਮੈਨੂੰ ਲੱਗਦਾ ਇਸ ਟਾਈਮ ਇਸ ਤੋਂ ਵਧੀਆ ਸਮਾਂ ਨਹੀਂ ਹੈ ਪੰਜਾਬ ਦੇ ਵਿੱਚ ਸਰਕਾਰੀ ਪੇਪਰਾਂ ਦੀ ਤਿਆਰੀ ਕਰਨ ਦਾ। ਕਿਉਂ? ਦੋ ਹਜ਼ਾਰ ਸਤਾਈ 'ਚ ਦੋਸਤੋ ਚੋਣਾਂ ਨੇ, ਲਾਸਟ ਸਟੇਟ ਰਹਿ ਗਈ ਆਮ ਆਦਮੀ ਪਾਰਟੀ ਕੋਲ ਤੇ ਜੀ ਜਾਨ ਲਾਉਣ ਨੂੰ ਤਿਆਰ ਨੇ ਦੋਸਤੋ ਇਸ ਸਟੇਟ ਨੂੰ ਜਿੱਤਣ ਦੇ ਲਈ। ਸਿੰਪਲ ਜੀ ਗੱਲ ਹੈ, ਜੇ ਇੱਥੇ ਹਾਰ ਗਏ ਬੇਇੱਜ਼ਤੀ ਹੋਊਗੀ ਅੱਡ, ਤੇ ਨਾਲੇ ਨੈਸ਼ਨਲ ਪਾਰਟੀ ਦਾ ਸਟੇਟਸ ਸਿੰਬਲ ਜਾਊਗਾ ਅੱਡ। ਦਿੱਲੀ ਤਾਂ ਹਾਰ ਚੁੱਕੇ ਨੇ ਤੇ ਉਹਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਆਲਰੇਡੀ। ਜਿੱਦਾਂ ਦਸ ਲੱਖ ਦੀ ਹੈਲਥ ਇੰਸ਼ੋਰੈਂਸ ਯਾਰ ਕੌਣ ਦਿੰਦਾ ਹੈ, ਪੂਰੇ ਇੰਡੀਆ 'ਚ ਨਹੀਂ ਹੈ।
ਤੇ ਇੰਡੀਆ 'ਚ ਉਹ ਹੈ ਇਨਕਮ ਇਨਕਮ ਵਾਈਜ਼ ਕਿ ਜਿਹਦਾ ਦੀ ਘੱਟ ਹੈ। ਪੰਜਾਬ ਵਿੱਚ ਸਾਰੇ ਜਣੇ, ਤੁਸੀਂ ਦੋ ਕਰੋੜ ਰੁਪਇਆ ਕਮਾਉਂਦੇ ਹੋ, ਤੁਹਾਡੇ ਲਈ ਵੀ ਦੋਸਤੋ ਹੈਲਥ ਇੰਸ਼ੋਰੈਂਸ ਹੈ। ਤਾਂ ਜੇ ਤੁਸੀਂ ਤਿਆਰੀ ਕਰ ਰਹੇ ਹੋ, ਇਸ ਤੋਂ ਵਧੀਆ ਮੌਕਾ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਇਹ ਟੈਲੀਗ੍ਰਾਮ ਚੈਨਲ ਨੂੰ ਫੋਲੋ ਕਰਕੇ ਰੱਖੋ ਦੋਸਤੋ, Y three eight three Gagan Sir Punjab ਅੱਡਾ ਨੂੰ। ਜਿੰਨੀਆਂ ਵੀ ਅਪਡੇਟਾਂ ਆਈਆਂ, ਕੋਈ ਵੀ ਪੇਪਰ ਬਾਰੇ ਆਇਆ, ਸਭ ਕੁਝ ਦੋਸਤੋ ਇਸ ਚੈਨਲ ਉੱਤੇ ਦੋਸਤੋ ਤੁਹਾਨੂੰ ਮਿਲ ਜਾਊਗਾ ਟੈਲੀਗ੍ਰਾਮ ਤੇ। ਤੇ ਨਾਲ ਹੀ ਨਾਲ ਕੁਝ ਵੈਕੈਂਸੀਆਂ ਜਿਹੜੀ ਆਊਟ ਹੋ ਚੁੱਕੀਆਂ ਨੇ, ਗਰੁੱਪ ਬੀ ਦੀਆਂ ਅਫਸਰ ਲੈਵਲ ਦੀਆਂ ਵੈਕੈਂਸੀਆਂ ਦੀ ਗੱਲ ਕਰ ਰਿਹਾ ਮੈਂ। ਸੀਨੀਅਰ ਅਸਿਸਟੈਂਟ ਦੋ ਸੌ ਪੰਤਾਲੀ ਵੈਕੈਂਸੀ, ਸਿਰਫ ਗ੍ਰੈਜੂਏਸ਼ਨ ਚਾਹੀਦੀ ਹੈ। ਜੂਨੀਅਰ ਆਡੀਟਰ ਬੀਕਾਮ ਚਾਹੀਦੀ ਹੈ, ਛਿਆਸੀ ਪੋਸਟਾਂ। ਐਸਡੀਓ ਵਰਗੀਆਂ ਦੋਸਤੋ ਪੋਸਟਾਂ ਆਊਟ ਹੋ ਚੁੱਕੀਆਂ ਨੇ। ਇਹ ਤੋਂ ਇਲਾਵਾ ਅਸੀਂ ਗੱਲ ਕਰੀਏ ਦੋਸਤੋ, ਆਡਿਟ ਇੰਸਪੈਕਟਰ, ਨਾਇਬ ਤਹਿਸੀਲਦਾਰ ਵਰਗੀਆਂ ਵੈਕੈਂਸੀਆਂ ਆਊਟ ਹੋ ਚੁੱਕੀਆਂ ਨੇ। ਤੇ ਬਹੁਤ ਹੀ ਛੇਤੀ ਦੋਸਤੋ ਇੱਕ ਹਜ਼ਾਰ ਇੱਕ ਪਟਵਾਰੀ ਦੀ ਵੈਕੈਂਸੀਆਂ ਦੇਖੋਗੇ ਤੁਸੀਂ, ਦੋ ਅਪ੍ਰੈਲ ਦੀ ਅਫੀਸ਼ੀਅਲ ਚਿੱਠੀ ਗਈ ਹੋਈ ਹੈ। ਇਹ ਤੋਂ ਇਲਾਵਾ ਬਾਰ੍ਹਵੀਂ ਲੈਵਲ ਵਾਲੇ ਬੱਚਿਆਂ ਦੇ ਲਈ ਦੋਸਤੋ ਜੇਲ੍ਹ ਵਾਰਡਰ ਮੈਟਰਨ ਦੇਖੋਗੇ ਤੁਸੀਂ, ਚੰਡੀਗੜ੍ਹ ਪੁਲਿਸ ਦੇ ਵਿੱਚ ਢੇਰ ਸਾਰੀ ਵੈਕੈਂਸੀ ਆਊਗੀ। ਤੇ ਹਜੇ ਤੱਕ ਜਿਹੜੀ ਪੰਜਾਬ ਪੁਲਿਸ ਦੀ ਦਸ ਹਜ਼ਾਰ ਪੋਸਟਾਂ ਆਣੀਆਂ ਨੇ, ਉਹਦੇ ਬਾਰੇ ਤਾਂ ਆਪਾਂ ਗੱਲ ਹੀ ਨਹੀਂ ਕਰ ਰਹੇ। ਕਾਂਸਟੇਬਲ ਅਗਲੇ ਸਾਲ ਫੇਰ ਆਊਗੀ, ਤੇ ਹੁਣ ਕਿਉਂਕਿ ਚੋਣਾਂ ਨੇ ਤਾਂ ਇਹ ਹੈੱਡ ਕਾਂਸਟੇਬਲ ਵੀ ਕੱਢਣਗੇ, ਏਐਸਆਈ ਵੀ ਕੱਢਣਗੇ। ਇਹ ਵੀਡੀਓ ਨਹੀਂ ਕਲਿੱਪ ਕੱਟ ਕੇ ਰੱਖ ਸਕਦੇ ਹੋ, ਅਗਲੇ ਸਾਲ ਮਿਲਾਂਗੇ, ਮੈਂ ਕਹਿ ਰਿਹਾ ਹੁਣੇ। ਤੇ ਜੇ ਤਿਆਰੀ ਕਰਨੀ ਹੈ ਨਾ ਸਾਰੇ ਪੇਪਰਾਂ ਦੀ, ਤਾਂ ਦੋਸਤੋ ਮੈਨੂੰ ਪਤਾ ਹੈ ਤੁਸੀਂ ਜਾਂਦੇ ਹੋ ਕਿਤੇ ਕੋਚਿੰਗ ਜਾਂਦੇ ਹੋ, ਤੇ ਕੋਚਿੰਗ 'ਚ ਕੀ ਹੁੰਦਾ, ਚਾਰ ਮਹੀਨੇ ਤੁਹਾਡੀ ਕੋਚਿੰਗ ਕਰਾਈ ਜਾਂਦੀ ਹੈ, ਜਨਰਿਕ ਪੜ੍ਹਾਇਆ ਜਾਂਦਾ ਹੈ, ਕਿਉਂਕਿ ਤੁਸੀਂ ਜਦੋਂ ਕਿਸੇ ਵੀ ਕੋਚਿੰਗ ਵਿੱਚ ਜਾਓਗੇ ਪੇਪਰ ਓਰੀਐਂਟਡ ਨਹੀਂ ਪੜ੍ਹਾਇਆ ਜਾਊਗਾ। ਲੇਕਿਨ ਆਨਲਾਈਨ ਪੰਜਾਬ ਅੱਡਾ ਚੌਵੀ ਸੱਤ ਤੇ ਫਾਇਦਾ ਕੀ ਹੈ? ਤੁਹਾਡੀ ਤਿਆਰੀ ਹੋਊਗੀ ਪੇਪਰ ਓਰੀਐਂਟਡ, ਯਾਨੀ ਕਿ ਹਰ ਪੇਪਰ ਦਾ ਆਪਣਾ ਬੈਚ ਹੋਊਗਾ। ਪੰਜਾਬ ਪਟਵਾਰੀ ਦਾ ਅੱਡ, ਜੇਲ੍ਹ ਵਾਰਡਰ ਦਾ ਅੱਡ, ਕਾਂਸਟੇਬਲ ਦਾ ਅੱਡ, ਏਐਸਆਈ ਦਾ ਅੱਡ, ਲੇਬਰ ਦਾ ਅੱਡ ਸੀਗਾ, ਪੰਜਾਬ ਪੁਲਿਸ ਦੇ ਆਣਗੇ ਉਹ ਅੱਡ ਹੋਣਗੇ। ਲੇਕਿਨ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਹੀ ਖਾਸ ਹੈ ਮੈਨੂੰ ਲੱਗਦਾ, ਅੱਜ ਦਾ ਦਿਨ ਜੇ ਵੀਡੀਓ ਦੇਖ ਰਹੇ ਹੋ, ਕਿਉਂਕਿ ਇਹ ਸਾਰੇ ਹੀ ਬੈਚ ਜਿਹੜੇ ਨੇ ਇਹ ਤੁਹਾਨੂੰ ਮਿਲ ਜਾਣਗੇ ਇੱਕ ਥਾਂ ਤੇ, ਉਹ ਹੈ ਦੋਸਤੋ ਪੰਜਾਬ ਦੇ ਮਹਾਪੈਕ 'ਚ। ਇਹ ਮਹਾਪੈਕ ਜਿਹੜਾ ਵੈਸੇ ਚੌਦਾਂ ਹਜ਼ਾਰ ਦਾ ਰੈਗੂਲਰ ਡੇਜ਼ ਤੇ ਸਾਢੇ ਤੇਤੀ ਸੌ ਦਾ ਹੁੰਦਾ ਇੱਕ ਸਾਲ ਦਾ, ਆਫਲਾਈਨ ਤੋਂ ਬਹੁਤ ਕਮ। ਤੇ ਅੱਜ ਜੇ ਲੈਣੇ ਹੋ ਦੋਸਤੋ, today for the last day, ਇਹੀ ਮਹਾਪੈਕ ਇੱਕ ਦੀ ਥਾਂ ਮਿਲੂਗਾ ਦੋ ਸਾਲਾਂ ਦਾ ਤੇ ਸਾਢੇ ਤੇਤੀ ਸੌ ਦੀ ਥਾਂ ਮਿਲੂਗਾ ਸਿਰਫ ਔਰ ਸਿਰਫ ਇੱਕੀ ਸੌ ਤਿਹੱਤਰ ਦਾ। ਤੇ ਅੱਜ ਤੁਹਾਡੇ ਲਈ ਇੱਕ ਸਰਪ੍ਰਾਈਜ਼ ਵੀ ਹੈ, ਜਿਹੜਾ ਬੱਚਾ ਅੱਜ ਇਸ ਮਹਾਪੈਕ ਚ ਐਨਰੋਲ ਕਰਦਾ ਹੈ ਉਹਨੂੰ ਇਹਦੇ ਨਾਲ ਪੰਜ ਹਜ਼ਾਰ ਪਲੱਸ ਐਮਸੀਕਿਊ ਦੀ ਪੀਡੀਐਫ ਵੀ ਮਿਲੂਗੀ, ਜਿਹਦੇ 'ਚ ਪੰਜਾਬ ਦੇ ਸਾਰੇ ਪ੍ਰੀਵੀਅਸ ਈਅਰ ਪੇਪਰਾਂ ਦੇ ਇੰਪੋਰਟੈਂਟ ਸਵਾਲ ਤੇ ਦੋਸਤੋ ਹੋਰ ਸਵਾਲ ਨੇ। ਇਹਦੇ 'ਚ ਤੁਹਾਨੂੰ ਮੈਂ ਜਿੱਦਾਂ ਕਿਹਾ ਐਗਜ਼ਾਮ ਓਰੀਐਂਟਡ, ਆਫਲਾਈਨ 'ਚ ਇਹੀ ਦਿੱਕਤ ਰਹਿੰਦੀ ਹੈ ਕਿ ਐਗਜ਼ਾਮ ਓਰੀਐਂਟਡ ਤਿਆਰੀ ਬਹੁਤ ਹੀ ਘੱਟ ਇੰਸਟੀਚਿਊਟ ਕਰਵਾ ਰਹੇ ਨੇ, ਤੇ ਫਿਰ ਘਰੋਂ ਜਾਣਾ, ਜਾਣ ਆਉਣ ਦਾ ਖਰਚਾ, ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਕੱਪੜੇ ਧੋਣੇ, ਦੁਨੀਆ ਭਰ ਦੇ ਪ੍ਰੋਬਲਮਸ। ਹੁਣ ਦੋਸਤੋ ਘਰੇ ਬਹਿ ਕੇ ਤਿਆਰੀ ਕਰ ਸਕਦੇ ਹੋ। ਸਰ ਸੀਨੀਅਰ ਅਸਿਸਟੈਂਟ ਦੀ ਕਰਨੀ ਹੈ, ਪੀ ਟ੍ਰਿਪਲ ਐਸ ਦੀ ਫਾਊਂਡੇਸ਼ਨ ਹੈ, ਜੇਲ੍ਹ ਵਾਰਡਰ ਹੈ, ਪਟਵਾਰੀ ਹੈ, ਚੰਡੀਗੜ੍ਹ ਪੁਲਿਸ ਏਐਸਆਈ ਹੈ, ਕਲਰਕ ਹੈ, ਕਾਂਸਟੇਬਲ, ਸਭ ਦੀ ਤਿਆਰੀ ਇੱਕ ਥਾਂ ਤੇ ਹੋ ਜੂਗੀ। ਤੇ ਮੈਂ ਐ ਨਹੀਂ ਕਹਿ ਰਿਹਾ ਕਿ ਬਸ ਤਿਆਰੀ ਕਰਵਾ ਦੇਂਗੇ, ਸਿਲੈਕਸ਼ਨ ਹੈ ਤੁਹਾਡੇ ਸਾਹਮਣੇ। ਭਾਵੇਂ ਦੋਸਤੋ ਸਬਆਰਡੀਨੇਟ ਕੋਰਟ ਵਰਗੇ ਪੇਪਰ ਹੋਣ ਬੱਚਿਆਂ ਦੇ, ਬੱਚਿਆਂ ਦੇ ਪੰਜਾਬ ਪੁਲਿਸ ਕਾਂਸਟੇਬਲ ਵਰਗੇ ਪੇਪਰ ਹੋਣ, ਕੁੜੀਆਂ ਲੇਬਰ ਇੰਸਪੈਕਟਰ ਸਿਲੈਕਟਡ ਹੋਣ, ਇਸ ਸਾਲ ਦੇ ਕਾਂਸਟੇਬਲ ਦੇ ਰਿਜ਼ਲਟ ਹੋਣ, ਭਾਵੇਂ ਦੋਸਤੋ ਪਿਛਲੇ ਸਾਲ ਦੇ ਹੋਣ, ਈਟੀਟੀ ਦੀ ਗੱਲ ਹੋਵੇ, ਹੈੱਡ ਕਾਂਸਟੇਬਲ ਰਿਜ਼ਲਟ ਹੋਣ, ਸਬ ਇੰਸਪੈਕਟਰ ਦੇ ਰਿਜ਼ਲਟ ਹੋਣ, ਹਰ ਤਰ੍ਹਾਂ ਦੇ ਦੋਸਤੋ ਰਿਜ਼ਲਟ ਪੰਜਾਬ ਅੱਡਾ ਚੌਵੀ ਸੱਤ ਨੇ ਦਿੱਤੇ ਨੇ। ਤੇ ਹੁਣ ਹੈ ਤੁਹਾਡੀ ਵਾਰੀ ਆਪਣਾ ਇਹ ਸੁਪਨਾ ਸੱਚ ਕਰਨ ਦੀ।
ਤਾਂ ਦੋਸਤੋ, ਕੋਈ ਵੀ ਬੈਚ ਆਉਂਦਾ ਹੈ ਪੰਜਾਬ ਦੇ ਵਿੱਚ, ਪੇਪਰ ਆਉਂਦਾ ਹੈ, P S P C L clerk, Punjab Haryana High Court clerk, Chandigarh administration clerk, P triple S B patwari, jail warder, excise inspector, labour inspector, senior assistant clerk, ਤਾਂ ਬਹੁਤ ਪੇਪਰ ਆਉਂਦੇ ਨੇ। ਹੁਣ ਵੀ ਕਲਰਕ ਨਿਕਲਿਆ ਹੋਇਆ ਇੱਕ। ਫਿਰ ਪੀਪੀਐਸਸੀ ਨਾਇਬ ਤਹਿਸੀਲਦਾਰ, P P S C cooperative inspector, Punjab police, Punjab police constable, A S I, S I, ਸਾਰੇ ਪੇਪਰ ਦੋਸਤੋ ਕਵਰ ਹੋ ਜਾਣਗੇ। ਜਿਹੜਾ ਵੀ ਬੈਚ ਆਇਆ, ਉਹ ਇਹਦੇ ਚ ਇਨਕਲੂਡ ਮਿਲੂਗਾ। ਲਾਈਵ ਕਲਾਸ ਹੈ ਤੇ ਫਾਇਦਾ ਕੀ ਹੈ ਆਨਲਾਈਨ ਦਾ? ਲਾਈਵ ਕਲਾਸ ਨਹੀਂ ਦੇਖੀਗੀ ਤਾਂ ਰਿਕਾਰਡਡ ਕਲਾਸ ਤਾਂ ਪਈ ਉਹ ਵੀ ਹੈ ਆਫਲਾਈਨ ਚ, ਉਹ ਵੀ ਨਹੀਂ ਹੈ। ਤੇ ਸਭ ਕੁਝ ਦੋਸਤੋ ਇੱਕ ਥਾਂ ਤੇ ਇਸ ਪੰਜਾਬ ਦੇ ਮਹਾਪੈਕ ਚ। ਕਿੰਨੇ ਚ? ਇੱਕੀ ਤਿਹੱਤਰ, ਦੋ ਸਾਲਾਂ ਲਈ। ਐਂਡ ਅੱਜ ਸਿਰਫ ਇਹ ਆਫਰ ਹੈ, ਕੱਲ ਜੇ ਲਓਗੇ ਦੋਸਤੋ, ਇਹਨੂੰ ਲੈ ਸਕਦੇ ਹੋ ਤਾਂ ਇੰਨੇ ਦਾ ਮਿਲੂਗਾ, ਲੇਕਿਨ ਪੰਜ ਹਜ਼ਾਰ ਪਲੱਸ ਐਮਸੀਕਿਊ ਦੀ ਪੀਡੀਐਫ ਨਹੀਂ ਮਿਲੂਗੀ, ਇਹ ਗੱਲ ਵੀ ਧਿਆਨ ਰੱਖ ਲਿਓ। ਨੱਬੇ ਰੁਪਈਆ ਮਹੀਨਾ ਦੋਸਤੋ ਅੱਜ ਮਿਲ ਰਿਹਾ ਹੈ, ਤਾਂ ਅਸੀਂ ਕਿਉਂ ਨਾ ਕਰੀਏ ਐਨਰੋਲ? ਤੇ ਜੇ ਤਿਆਰੀ ਕਰਨੀ ਹੈ ਤਾਂ ਵਧੀਆ ਮੌਕਾ ਨਹੀਂ ਮਿਲੂਗਾ ਦੋਸਤੋ, ਵਧੀਆ ਸਮਾਂ ਨਹੀਂ ਮਿਲੂਗਾ। ਵੀਡੀਓ ਬਸ ਖਤਮ ਹੋਣ ਦਾ ਦੋਸਤੋ ਇਹਦਾ ਇੰਤਜ਼ਾਰ ਕਰੋ ਤੇ ਵੀਡੀਓ ਖਤਮ ਹੁੰਦੀ ਦੋਸਤੋ ਕਮੈਂਟਾਂ ਵਿੱਚ ਤੁਹਾਨੂੰ ਇਹ ਲਿੰਕ ਲੱਗਿਆ ਹੋਇਆ ਮਿਲ ਜਾਊਗਾ, ਪੰਜਾਬ ਮਹਾਪੈਕ ਫॉर ਟੂ ਇਅਰ। ਬਸ ਚੁੱਪਚਾਪ ਇਹਦੇ ਤੇ ਕਲਿੱਕ ਕਰ ਦੇਣਾ, that's it. Click ਕਰਦੇ ਤੁਹਾਡੇ ਫੋਨ 'ਚ ਦੋਸਤੋ ਵੈਬਸਾਈਟ ਓਪਨ ਹੋ ਜਾਊਗੀ ਤੇ ਉੱਥੇ ਜਾ ਕੇ ਤੁਸੀਂ ਪ੍ਰਾਈਸ ਚੈੱਕ ਕਰੋਗੇ ਤੇ ਪ੍ਰਾਈਸ ਲਿਖਿਆ ਹੋਊਗਾ ਦੋ ਦੋ ਸੱਤ ਇੱਕ। ਹੁਣ ਮੈਂ ਪਿੱਛੇ ਕਿੰਨਾ ਕਿਹਾ ਸੀਗਾ? ਮੈਂ ਕਿਹਾ ਸੀ ਇੱਕੀ ਤਿਹੱਤਰ, ਲੇਕਿਨ ਇੱਥੇ ਕਿੰਨਾ ਆਇਆ ਹੋਇਆ? ਇੱਥੇ ਆਇਆ ਹੋਇਆ ਸਰ ਦੋ ਦੋ ਸੱਤ ਇੱਕ। ਹੁਣ ਮੈਨੂੰ ਉਹਨੂੰ ਇੱਕੀ ਤਿਹੱਤਰ ਤੇ ਲੈ ਕੇ ਆਉਣ ਦੇ ਲਈ ਮੇਰੇ ਕੋਲ ਐਂਡਰੋਇਡ ਦਾ ਫੋਨ ਹੋਣਾ ਜ਼ਰੂਰੀ ਹੈ। ਜੇ ਤੁਹਾਡੇ ਕੋਲ ਆਈਫੋਨ ਹੈ, ਤੁਸੀਂ ਕਿਸੇ ਦਾ ਐਂਡਰੋਇਡ ਫੋਨ ਫੜ ਲਓ, ਸਿਰਫ ਦਸ ਮਿੰਟ ਦੀ ਗੱਲ ਹੈ। ਜਿਨ੍ਹਾਂ ਕੋਲ ਐਂਡਰੋਇਡ ਫੋਨ ਹੈ, ਤੁਸੀਂ ਆਪਣੇ ਫੋਨ ਦੇ ਵਿੱਚ ਅੱਡਾ ਚੌਵੀ ਸੱਤ A D D A ਦੋ ਚਾਰ ਸੱਤ ਨਾਮ ਦੀ ਦੋਸਤੋ ਐਪ ਨੂੰ ਇੰਸਟਾਲ ਕਰੋ। ਉਹ ਇੰਸਟਾਲ ਕਰਨ ਤੋਂ ਬਾਅਦ ਆਪਣੇ ਨਾਮ, ਨੰਬਰ, ਈਮੇਲ ਨਾਲ ਦੋਸਤੋ ਲੌਗਇਨ ਕਰਕੇ ਰੱਖੋ। ਲੌਗਇਨ ਕਰਕੇ ਜਿੱਦਾਂ ਮੈਂ ਵੀਡੀਓ ਦਿਖਾਈ, ਇਹ ਵੀਡੀਓ ਦੇ ਕਮੈਂਟਾਂ 'ਚ ਆਏ ਉਹਦੇ ਲਿੰਕ ਜਿਹੜਾ ਹੈ ਪੰਜਾਬ ਮਹਾਪੈਕ ਦਾ, ਉਹ ਤੇ ਕਲਿੱਕ ਕਰਿਓ, ਤੁਹਾਡੀ ਆਟੋਮੈਟਿਕਲੀ ਐਪ ਓਪਨ ਹੋ ਜਾਊਗੀ। ਹੁਣ ਐਪ ਦੇ ਵਿੱਚ ਵੀ ਹਜੇ ਇਹੀ ਪ੍ਰਾਈਸ ਹੋਊਗਾ, ਲੇਕਿਨ ਹੁਣ ਐਪ ਦੇ ਵਿੱਚ ਦੋਸਤੋ ਇੱਕ ਚੀਜ਼ ਲਿਖੀ ਮਿਲੂਗੀ ਐਦਾਂ ਕਰਕੇ ਤੁਹਾਨੂੰ, ਯੂਜ਼ ਕੋਇਨਸ, ਅੱਗੇ ਹੋਊਗਾ ਇੱਕ ਡੱਬਾ, ਇਹਨੂੰ ਟਿਕ ਕਰਨਾ ਹੈ ਬਸ। ਤੇ ਜਿੱਦਾਂ ਹੀ ਇਹ ਟਿਕ ਕੀਤਾ, ਇਸ ਬੈਚ ਤੁਹਾਨੂੰ ਪਏਗਾ ਸਿਰਫ ਔਰ ਸਿਰਫ ਦੋ ਇੱਕ ਸੱਤ ਤਿੰਨ ਦਾ, ਉਹ ਵੀ ਕਿੰਨੇ ਸਮੇਂ ਲਈ? ਉਹ ਵੀ ਪੂਰੇ ਪੂਰੇ ਦੋਸਤੋ ਦੋ ਸਾਲਾਂ ਲਈ। ਫਿਰ ਕਿਸੇ ਵੀ ਟੀਚਰ ਦੀ ਕਲਾਸ ਹੈ, ਲਾਈਵ ਕਲਾਸ ਹੈ, ਰਿਕਾਰਡਡ ਕਲਾਸ ਹੈ, ਗਾਈਡੈਂਸ ਸੈਸ਼ਨ ਹੈ, ਮੌਕ ਟੈਸਟ ਹੈ, ਐਮਸੀਕਿਊ ਬੈਚ ਹੈ, ਸਭ ਕੁਝ ਇੱਥੇ ਤੁਹਾਨੂੰ ਇਨਕਲੂਡਡ ਮਿਲ ਜਾਊਗਾ। ਤੁਹਾਨੂੰ ਕੁਝ ਵੀ ਐਕਸਟਰਾ ਲੈਣ ਦੀ ਲੋੜ ਨਹੀਂ, ਕਿਉਂਕਿ ਦੋ ਹਜ਼ਾਰ ਸਤਾਈ ਤੱਕ ਦੁਨੀਆ ਭਰ ਦੀ ਨੌਕਰੀ ਆ ਰਹੀ ਹੈ ਤੇ ਜੁਲਾਈ ਪੱਚੀ ਤੋਂ ਲੈ ਕੇ ਜੁਲਾਈ ਸਤਾਈ ਤੱਕ ਦੋਸਤੋ ਸਾਰੇ ਬੈਚ, ਸਾਰੀ ਕਲਾਸਿਸ, ਸਭ ਕੁਝ ਇੱਥੇ ਇਨਕਲੂਡ ਹੋਊਗਾ। ਮੌਕਾ ਖਰਾਬ ਨਾ ਕਰ ਦਿਓ। ਕੁਝ ਵੈਕੈਂਸੀਆਂ ਤੁਹਾਨੂੰ ਮੈਂ ਦਿਖਾਤੀਆਂ, ਆਊਟ ਹੋ ਚੁੱਕੀਆਂ ਨੇ, ਕੁਝ ਬਹੁਤ ਹੀ ਛੇਤੀ ਆਉਂਗੀਆਂ। ਤੇ ਦੋਸਤੋ ਉੱਥੇ ਉਦੋਂ ਫਿਰ ਐ ਨਾ ਹੋਵੇ ਕਿ ਵੈਕੈਂਸੀ ਸਾਡੇ ਕੋਲ ਹੋਵੇ ਤੇ ਸਾਨੂੰ ਪਤਾ ਹੀ ਨਹੀਂ ਕਿੱਥੋਂ ਪੜ੍ਹਨਾ, ਕਦੋਂ ਸਟਾਰਟ ਕਰਨਾ ਹੈ, ਸਮਾਂ ਘੱਟ ਨਾ ਪੈ ਜਾਵੇ। ਬੇਸਿਕ ਜਿਹੀ ਗੱਲ ਇਹ ਹੈ, ਠੀਕ ਹੈ ਜੀ? ਤਾਂ ਧਿਆਨ ਰਹੇ, ਅੱਜ ਹੀ ਐਨਰੋਲ ਕਰ ਲਿਓ, ਮੌਕਾ ਬਹੁਤ ਵਧੀਆ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ, ਜੈ ਪੰਜਾਬ।